ਦੇਖੋ ਜੀ, ਇਹ ਕੇਕ ਨਹੀਂ, ਮੇਰੇ ਭਰਾਵਾਂ ਦਾ ਪਿਆਰ ਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਰੀ ਆਟੋ ਵਰਕਸ਼ਾਪ ਦੀ ਸਮੁੱਚੀ ਟੀਮ ਔਰ ਮੇਰੇ ਵੱਡੇ ਭਰਾ ਦੀ ਗਿੱਲ ਜੀ ਔਰ ਸਾਡੇ ਸੀਨੀਅਰ ਆਗੂ ਆਟੋ ਵਰਕਸ਼ਾਪ ਦੇ ਜੋਗੀ ਕਿਸ਼ੋਰ ਲਾਲੀ ਜੀ ਔਰ ਜਿੰਨੇ ਵੀ ਮੇਰੇ ਛੋਟੇ ਵੀਰ, ਵੱਡੇ ਮੇਰੇ ਭਰਾ ਨੇ ਇੱਥੇ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਰਥਡੇ ਸੈਲੀਬ੍ਰੇਟ ਕਰਨ ਦੇ ਮੈਨੂੰ ਬਹੁਤ ਅੱਛਾ ਲੱਗਦਾ। ਮੇਰਾ ਮਾਣ ਮੇਰੇ ਭਰਾ, ਮੇਰਾ ਪਰਿਵਾਰ। ਦੇਖੋ ਜੀ, ਸੇਵਾ ਵਾਸਤੇ ਤੁਹਾਨੂੰ ਪਤਾ ਸਾਡੇ ਮੁਲਾਜ਼ਮ ਤਤਪਰ ਰਹਿੰਦੇ ਹਰ ਟਾਈਮ। ਗੁਰੂ ਨਗਰੀ ਦੀ ਸੇਵਾ ਵਿੱਚ ਵਚਨਬੱਧ ਹਾਂ ਅਸੀਂ। ਅਸੀਂ ਆਸ ਕਰਦੇ ਗੁਰੂ ਨਗਰੀ ਦੇ ਗੁਰੂ ਰਾਮਦਾਸ ਮਹਾਰਾਜ ਦੇ ਪਵਿੱਤਰ ਸਥਾਨ ਨੇ ਇੱਥੇ ਵਾਲਮੀਕੀ ਆਸ਼ਰਮ ਆ, ਅਸੀਂ ਉਹਨਾਂ ਦੀ ਦਿਨ ਰਾਤ ਸੇਵਾ ਦੇ ਵਿੱਚ ਲੱਗੇ ਆ ਤੇ ਲੱਗੇ ਰਵਾਂਗੇ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਅੱਜ ਦੇ ਦਿਨ ਲੋਕਾਂ ਨੂੰ?
ਮੈਸੇਜ ਮੇਰਾ ਇਹੋ ਹੀ ਹੈ ਜੀ ਸਾਰੇ ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ ਵੀ ਆਪਣਾ ਆਲਾ ਦੁਆਲਾ ਸਾਫ਼ ਰੱਖੋ। ਜੇ ਕਿਸੇ ਪ੍ਰਕਾਰ ਦੀ ਤੁਹਾਨੂੰ ਕਿਸੇ ਚੀਜ਼ ਦੀ ਹੈਲਪ ਦੀ ਲੋੜ ਪੈਂਦੀ ਹੈ, ਸਾਡੀ ਕਾਰਪੋਰੇਸ਼ਨ ਅੰਮ੍ਰਿਤਸਰ ਨਗਰ ਨਿਗਮ ਵੱਲੋਂ ਹੈਲਪਲਾਈਨ ਨੰਬਰ ਯੂਜ਼ ਕੀਤੇ ਗਏ ਨੇ। ਸਾਡੀਆਂ ਵਾਰਡ ਵਾਈਜ਼ ਜ਼ੋਨਾਂ ਬਣੀਆਂ ਦੀਆਂ ਨੇ, ਸੈਨੇਟਰੀ ਇੰਸਪੈਕਟਰਾਂ ਦੇ ਮਾਲਸ ਬਣੇ ਦੇ ਨੇ। ਕਿਤੇ ਵੀ ਜਾ ਕੇ ਆਪਣੀ ਕੰਪਲੇਂਟ ਦਰਜ ਕਰਾ ਕੇ ਆਪ ਉਸ ਚੀਜ਼ ਦਾ ਹੱਲ ਕਰਵਾ ਸਕਦੇ।
ਦੇਖੋ ਜੀ, ਪਹਿਲਾਂ ਤਾਂ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੇ ਜਿੰਨੇ ਮੇਰੇ ਭਰਾ ਸਾਰਿਆਂ ਵੱਲੋਂ ਮੁਬਾਰਕਾਂ। ਆਸ਼ੂ ਕੱਲਾ ਸਾਡਾ ਭਰਾ ਨਹੀਂ ਆ, ਪੂਰੇ ਸ਼ਹਿਰ ਦਾ ਭਰਾ ਵਾ। ਕੋਈ ਪਾਰਟੀ ਨਹੀਂ ਦੇਖਦੇ। ਸਭ ਤੋਂ ਵੱਡੀ ਗੱਲ, ਕੋਈ ਛੁੱਟੀ ਵੀ ਨਹੀਂ ਦੇਖਦੇ। ਕੋਈ ਛੁੱਟੀ ਵਾਲੇ ਦਿਨ ਵੀ ਕੋਈ ਕਿਸੇ ਸ਼ਹਿਰ 'ਚ ਪ੍ਰੋਬਲਮ ਆ ਤੇ ਕੋਈ ਇਹਨਾਂ ਨੂੰ ਫੋਨ ਕਰੇ ਤੇ ਉਸੇ ਵੇਲੇ ਹੀ ਇਹ ਗੱਡੀਆਂ ਜਾਂਦੀਆਂ, ਸਾਰੇ ਮੁਲਾਜ਼ਮ ਇਹਨਾਂ ਦੇ ਨਾਲ ਆ। ਦੇਖੋ, ਅੰਮ੍ਰਿਤਸਰ ਸ਼ਹਿਰ ਵਿੱਚ ਲੱਖਾਂ ਹੀ ਲੋਕ ਰੋਜ਼ ਆਉਂਦੇ ਆ ਤੇ ਜੇ ਉਹਨਾਂ ਨੂੰ ਸਾਫ਼ ਸੁਥਰਾ ਮਾਹੌਲ ਮਿਲਦਾ ਵਾ ਤਾਂ ਉਹ ਆਸ਼ੂ ਪ੍ਰਧਾਨ ਹੋਣਾ ਤੇ ਉਹਨਾਂ ਦੀ ਟੀਮ ਵੱਲੋਂ ਹੀ ਆ। ਤੇ ਮੈਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੂੰ ਵਧਾਈ ਦੇਣ ਆਇਆ ਵਾਂ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਇਹਨਾਂ ਨੂੰ ਵਧਾਈ ਦਿੰਦਾ। ਤੇ ਇਹ ਜਿਹੜਾ ਆਈਡੀਆ ਵਾ, ਮੇਰਾ ਭਰਾ ਲਲਿਤ ਪਹਿਲਵਾਨ ਆ, ਇਹਨਾਂ ਦਾ ਆਈਡੀਆ ਸੀ ਆਪਾਂ ਵਧੀਆ ਕੇਕ ਬਣਾਉਣਾ ਵਾ ਤੇ ਇਹੋ ਹੀ ਕੇਕ ਲੈ ਕੇ ਆਏ। ਮੈਂ ਤੇ ਸਿਰਫ ਨਾਲ ਆਇਆ ਵਾਂ ਤੇ ਮੇਰਾ ਭਰਾ ਵਾ ਤੇ ਆਪਾਂ ਆਪਾਂ ਹਮੇਸ਼ਾ ਇਹਨਾਂ ਦੇ ਨਾਲ।